ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ 'ਚ ਲੈ ਕੇ ਆਏ ਨੇ। ਇੱਕੋ ਦਮ ਕੀ ਵੇਖਿਆ, ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ। ਫੇਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉੱਠੋ ਭਗਵੰਤ ਜੀ, ਸਮੁੱਚੇ ਪੰਜਾਬ ਨੂੰ ਹੱਥ ਖੜਾ ਕਰਕੇ, ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ, ਪ੍ਰਮਾਤਮਾ ਨੂੰ ਹਾਜ਼ਰ, ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਦੀ ਕਰੂੰ। ਇਸ ਆਦਮੀ ਨੇ ਹਜ਼ਾਰਾਂ ਦੇ ਇਕੱਠ 'ਚ ਬਰਨਾਲੇ ਸ਼ਹਿਰ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਆਪਣੇ ਮਦਰ ਦੇ, ਮਾਂ ਜਿਹੜੀ ਹੁੰਦੀ ਹੈ ਪ੍ਰਮਾਤਮਾ ਦਾ ਰੂਪ ਹੁੰਦਾ, ਪ੍ਰਮਾਤਮਾ ਦਾ ਰੂਪ, ਸੱਚਾ ਬੰਦਾ ਤੇ ਕਦੀ ਕਿਸੇ ਦੀ। ਮੇਰੇ ਵੀਰੋ, ਆਪਾਂ ਇਹ ਇਕੱਠੇ ਹੋ ਕੇ ਇਹੋ ਜਿਹਾ ਬੰਦਾ ਜਿਹਦੇ ਨਾਂ ਵਿੱਚ ਸਿੰਘ ਨਹੀਂ, ਬਦਕਿਸਮਤੀ ਵੇਖੋ, ਦਸਵਾਂ ਗੁਰੂਆਂ ਦੀ ਧਰਤੀ ਤੇ ਖੜੇ ਆ। ਦਸਮ ਪਿਤਾ ਨੇ ਸਾਨੂੰ ਇਹ ਲਿਬਾਸ ਦਿੱਤਾ, ਸਾਨੂੰ ਇਹ ਪਹਿਚਾਨ ਦਿੱਤੀ, ਸਾਨੂੰ ਸਿੰਘ, ਇਸ ਦੇ ਨਾਂ ਵਿੱਚ ਸਿੰਘ ਹੈ ਨਹੀਂ, ਜੇ ਨਾਂ ਇਹਦਾ ਭਗਵੰਤ ਸਿੰਘ ਹੈ ਨਹੀਂ। ਤੇ ਪਹਿਲੀ ਵਾਰ ਹੋਇਆ ਪਚੱਤਰ ਸਾਲਾਂ 'ਚ ਕਿ ਦਸਤਾਰ ਥੱਲੇ ਕੇਸ ਹੈ ਨਹੀਂ, ਦਸਤਾਰ ਥੱਲੇ ਕੇਸ ਹੈ ਨਹੀਂ, ਨਾਂ ਵਿੱਚ ਸਿੰਘ ਹੈ ਨਹੀਂ। ਮਾਂ ਦੇ ਹੱਥ ਤੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾਣ ਵਾਲਾ ਢਾਈ ਵਜੇ ਜਿਹੜਾ ਮੀਟਰ ਡਾਊਨ ਹੋ ਜਾਂਦਾ, ਇਸ ਕਿਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਫ ਮਿਨਿਸਟਰਸ਼ਿਪ ਦੇ ਦਿੱਤੀ। ਮੇਰੇ ਵੀਰੋ, ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ, ਇਸੇ ਕੇਜਰੀਵਾਲ ਦਾ ਕਹਿਣਾ, ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਅਦਬੀਆਂ ਜਿਹੜੀਆਂ ਹੋਈਆਂ ਨੇ, ਕੇਜਰੀਵਾਲ ਨੇ ਨਾਲ ਖਿਲਾਰਿਆ ਸੀ ਸੱਜੇ ਹੱਥ ਭਗਵੰਤ, ਖੱਬੇ ਹੱਥ ਖਿਲਾਰਿਆ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ। ਮੈਨੂੰ ਬੜਾ ਅਫਸੋਸ ਹੈ, ਚੰਗਾ ਬੰਦਾ ਸੀ ਕੁੰਵਰ ਵਿਜੇ, ਤੇਰਾਂ ਸਾਲ ਇਹਦੇ ਉਹਦੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ, ਆਈਜੀ ਸੀ, ਡੀਜੀ ਹੋਣਾ ਸੀ, ਇਸ ਟਾਈਮ ਡਾਇਰੈਕਟਰ ਜਨਰਲ ਹੋਣਾ ਸੀ। ਕਿਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚ ਹੁੰਦਾ, ਮੈਂ ਤੁਹਾਨੂੰ ਯਕੀਨ ਦਵਾਨਾ ਕੁੰਵਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਦਵਾਣਾ ਸੀ। ਚਲੋ ਉਹਦੀ ਬਦਕਿਸਮਤੀ ਇਹਨਾਂ ਦੇ ਕਹਿਣੇ ਚ ਆ ਗਿਆ। ਇਹਨੂੰ ਵਾਅਦਾ ਕੀਤਾ, ਮੈਨੂੰ ਆਪ ਕੁੰਵਰ ਨੇ ਦੱਸਿਆ, ਮੈਨੂੰ ਆਪ ਕਿ ਬਾਜਵਾ ਸਾਹਿਬ ਮੈਨੂੰ ਵਾਅਦਾ ਕੀਤਾ ਸੀ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ, ਤੁਹਾਨੂੰ ਹੋਮ ਦਾ ਮਹਿਕਮਾ ਦੇਵਾਂਗਾ ਜਿਹੜਾ ਰੰਧਾਵਾ ਸਾਹਿਬ ਕੋਲ। ਤੇ ਇਹ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲ ਕਲਾਂ ਦੇ ਵਿੱਚ ਬੇਅਦਬੀਆਂ ਹੋਈਆਂ ਨੇ, ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ, ਜਿਹਨੂੰ ਸਿੱਟ ਕਿਹਾ ਜਾਂਦਾ, ਉਹਦਾ ਮੈਂਬਰ ਹੈ। ਜਿੱਦਣ ਇਮਾਨਦਾਰ ਕੋਈ ਚੀਫ ਮਿਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ, ਚੌਵੀਆਂ ਘੰਟਿਆਂ 'ਚ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਏਗਾ। ਮੇਰੇ ਵੀਰੋ, ਇਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ, ਉਹ ਮੈਂ ਕਿਹਾ ਮੇਰੀ ਗੱਲ ਸੁਣੋ ਇੱਕ ਮਿੰਟ, ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਪ੍ਰੈਸ ਦੇ ਭਰਾ ਵੀ ਬੈਠੇ ਨੇ, ਕੋਟ ਕਪੂਰੇ ਦੇ ਕੇਸ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ, ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ। ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ, ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ, ਨਾ ਸੁਖਬੀਰ ਸਿੰਘ ਦਾ ਨਾਂ ਹੈ। ਆਰਡਰ ਇੱਕੋ ਬੰਦੇ ਵੱਲੋਂ ਹੋਏ, ਐਕਸ਼ਨ ਦੋ ਜਗ੍ਹਾ ਹੋਏ। ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦਿਓ, ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦਿਓ, ਉਹਦਾ ਮਤਲਬ ਕੀ ਹੋਇਆ? ਤੁਸੀਂ ਕੇਸ 'ਚੋਂ ਬਰੀ ਕਰਾਣਾ। ਸੁਖਬੀਰ ਸਿੰਘ ਦਾ ਅੱਜ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁੱਟ ਅਪ ਨਹੀਂ ਇਹਨਾਂ ਨੇ ਕੀਤੀ। ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ, ਦੋ ਸਾਲ ਇਹਦੇ ਕੋਲ ਫਾਈਲ ਪਈ ਰਹੀ ਭਗਵੰਤ ਦੇ ਕੋਲ, ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ। ਇਸ ਭਗਵੰਤ ਮਾਨ ਨੇ, ਜਿਹਦੇ ਨਾਂ ਵਿੱਚ ਸਿੰਘ ਨਹੀਂ, ਜਿਹਦੀ ਦਸਤਾਰ ਥੱਲੇ ਕੇਸ ਨਹੀਂ, ਮੈਂ ਨਹੀਂ ਸਮਝਦਾ ਇਹ ਸਹੀ ਮਾਇਨੇ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ। ਜੇ ਪੰਜਾਬੀ ਤੇ ਸਿੱਖ ਫਲਸਫੇ 'ਚ ਵਿਸ਼ਵਾਸ ਰੱਖਦਾ, ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਰੱਖਦਾ, ਭਾਵੇਂ ਕੁਝ, ਤੇ ਜੇ ਰੱਖਦਾ ਫਿਰ ਸਾਰੀ ਉਮਰ ਪਕਾਂਦਾ। ਉਹ ਇਸ ਆਦਮੀ ਨੇ ਸੱਚੇ ਸੌਦੇ ਦੀ ਦੋ ਸਾਲ ਫਾਈਲ ਰੱਖੀ ਰੱਖੀ।